ਇਹਦੇ ਵਿੱਚ ਯੂਨੀਕ ਚੀਜ਼ ਕੀ ਹੈ?
ਹੂੰ ਜੀ,
ਇੱਕ ਤਾਂ ਇਹ ਆਟੋਮੈਟਿਕ ਆ ਤੇ ਦੂਜਾ ਹੈਗਾ ਇਹਦੇ ਵਿੱਚ ਸਨਰੂਫ ਜੀ।
ਸਨਰੂਫ।
ਮੇਰੇ ਹਿਸਾਬ ਨਾਲ ਨਹੀਂ ਬਹੁਤ ਲਿਮਟਿਡ ਐਡੀਸ਼ਨਲ ਮਾਡਲ ਆਇਆ ਸੀਗਾ ਇਹ ਤੇ ਸਨਰੂਫ ਵਾਲਾ ਮਾਡਲ।
ਹੂੰ
ਇਹ ਕੰਪਨੀ ਫਿਟਡ ਸਨਰੂਫ ਆ, ਕੋਈ ਆਪ ਨਹੀਂ ਲਵਾਇਆ ਹੈਗਾ।
ਠੀਕ ਹੈ। ਹਾਂ, ਤੇ A B S brake ਵੀ ਆਉਂਦੇ ਆ ਇਹਦੇ ਵਿੱਚ।
ਹਾਂ, A B S brake ਵੀ ਹੁੰਦਾ ਹੈ।
ਪਿੱਛੋਂ ਦਿਖਾ ਦੀ ਗੱਡੀ। ਤੇ ਕੰਡੀਸ਼ਨ ਵਾਈਜ਼ ਬਈ ਓਰੀਜਨਲ ਆ ਗੱਡੀ ਸਾਰੀ?
ਹਾਂਜੀ, ਆਲਮੋਸਟ ਓਰੀਜਨਲ ਆ ਜੀ ਕਾਰ ਹਾਲੇ ਤੱਕ।
ਠੀਕ ਹੈ।
ਹਾਂਜੀ,
ਲਓ ਮਿੱਤਰੋ, ਇਹਦੇ ਵਿੱਚ ਤੁਹਾਨੂੰ ਮੈਨੂੰ ਲੱਗਦਾ ਮੈਂ ਵੀ ਪਹਿਲੀ ਵਾਰ ਦੇਖੀ ਆ, ਤੁਸੀਂ ਵੀ ਪਹਿਲੀ ਵਾਰ ਦੇਖੀ ਹੋਊਗੀ, ਬਹੁਤ ਸਾਰੇ ਬੰਦਿਆਂ ਨੇ। ਜੇ ਕਿਸੇ ਨੇ ਦੇਖੀ ਆ ਪਹਿਲਾਂ ਇਹ ਸਨਰੂਫ ਵਾਲੀ ਤਾਂ ਕਮੈਂਟ ਕਰਕੇ ਦੱਸਿਓ। ਇਹਦੇ 'ਚ ਇੱਕ ਤਾਂ ਵੀਰੇ ਦੋ ਆ ਗਏ ਏਅਰ ਬੈਗ ਹਨਾ, ਆਟੋਮੈਟਿਕ, A B S brake ਆ ਗਏ ਤੇ ਸੈਂਟਰ ਲੌਕਿੰਗ ਕੀ ਹੈ ਹਨਾ।
ਦੋ ਏਅਰ ਬੈਗ ਆ ਗਏ, ਆਟੋਮੈਟਿਕ ਆ ਗਏ, ਸਨਰੂਫ ਆ ਗਿਆ ਜੀ ਤੇ A B S brake ਆ ਗਏ ਜੀ। ਸੈਕਿੰਡ ਹੋ ਗਈ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ। ਆਪਾਂ ਖੜੇ ਹਾਂ ਸ਼ਹਿਰ ਫਗਵਾੜੇ Raj car bazar ਤੇ, ਤੇ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਠੀਕ ਹੈ ਸਰ, thank you.
ਹੋਰ ਸਿਹਤਾਂ ਠੀਕ?
ਠੀਕ ਹੈ, ਵਧੀਆ ਜੀ।
ਠੀਕ ਹੈ ਜੀ। ਵੀਰੇ ਪਹਿਲਾਂ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ।
ਆਪਾਂ ਸਰ ਪਿੰਡ ਆਪਣਾ ਮੇਲੀ ਆ, ਫਗਵਾੜੇ ਦੇ ਕੋਲ ਆ, ਬੰਗਾ ਰੋਡ ਤੇ, ਵਿਸ਼ਵਕਰਮਾ ਮੰਦਿਰ ਤੋਂ ਥੋੜਾ ਅੱਗੇ ਆ ਕੇ ਬਾਈਪਾਸ ਚੌਂਕ ਦੇ ਵਿੱਚ ਆਪਣਾ ਦਫ਼ਤਰ ਹੈ ਜੀ।
ਠੀਕ ਹੈ। ਆ ਪਿੱਛੇ ਘੁਮਾ ਕੇ ਦਿਖਾ ਦੀ ਕੈਮਰਾ, ਆ ਬਾਈਪਾਸ ਚੌਂਕ ਆ, ਤੇ ਬਾਕੀ ਲੋਕੇਸ਼ਨ ਗੂਗਲ ਮੈਪ ਤੇ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ, ਮਿਲ ਜਾਏਗੀ ਜੀ ਆਪਣੇ ਗੂਗਲ ਮੈਪ ਤੇ।
ਠੀਕ ਹੈ ਵੀਰੇ। ਤੇ ਬਾਈ ਗੱਡੀ ਖੜੀ ਆ ਆਪਣੇ ਕੋਲ, ਇੱਥੋਂ ਸਟਾਰਟ ਕਰਦੇ ਆ।
ਬਿਲਕੁਲ ਜੀ। ਇਹ ਆਪਣਾ ਕੋਲ ਸਲੈਰੀਓ ਹੈਗੀ ਹੈ ਜੀ, ਆਟੋਮੈਟਿਕ ਟੌਪ ਮਾਡਲ ਆ, ਫਸਟ ਓਨਰ ਕਾਰ ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਆ ਤੇ Z X I model ਆ ਤੁਹਾਨੂੰ, ਲੇਡੀ ਡਰਾਈਵ ਕਾਰ ਆ ਜੀ ਇਹ।
ਦੱਸੋ ਜੀ। ਜੀ ਹੂੰ ਜੀ ਠੀਕ ਹੈ, ਠੀਕ ਹੈ ਜੀ। ਹੂੰ ਆਟੋਮੈਟਿਕ ਸੱਠ ਹਜ਼ਾਰ ਚੱਲੀ ਹੋਈ Z X I top model.
ਹਾਂਜੀ, ਤੇ Top model ਜੀ, ਪਹਿਲੇ ਨਾਮ ਤੇ ਹੈ ਜੀ, ਪੈਟਰੋਲ ਦੀ ਕਾਰ ਹੈ ਜੀ।
ਠੀਕ ਹੈ ਵੀਰੇ, ਪੈਟਰੋਲ ਦੀ ਕਾਰ ਹੈ ਜੀ। ਤੇ ਕੀ ਡਿਮਾਂਡ ਆ ਵੀਰੇ?
ਡਿਮਾਂਡ ਇਹਦੀ ਤਾਂ ਸਾਢੇ ਚਾਰ ਲੱਖ ਰੁਪਈਆ ਕਰਦੇ ਆ ਜੀ ਆਪਾਂ, ਤੇ ਸਵਾ ਕੁ ਚਾਰ ਲੱਖ ਰੁਪਈਏ ਦੀ ਆਪਾਂ ਦੇ ਦੇਵਾਂਗੇ।
ਠੀਕ ਹੈ, ਠੀਕ ਹੈ ਵੀਰੇ,
ਬਾਕੀ ਥੋੜਾ ਬਹੁਤਾ ਹੋਰ ਮਾਨਤਾਨ ਕਰ ਦੇਵਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਵੀਰੇ।
ਹਾਂਜੀ,
ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਸਵਾ ਚਾਰ ਚ ਉਹਦਾ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਕੁ ਇਹਦੀ
ਡਾਊਨ ਪੇਮੈਂਟ ਇਹਦੀ ਸਰ ਲੱਖ ਰੁਪਈਏ ਨਾਲ ਸਰ ਜਾਣਾ ਜੀ।
ਸਰ ਜੂਗਾ?
ਹਾਂਜੀ,
ਲਓ ਮਿੱਤਰੋ, ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ ਤੁਹਾਡਾ। ਅੱਗੇ ਆ ਗਈ ਬਾਈ ਜੀ ਐਸ ਕ੍ਰਾਸ ਕਾਰ, ਦੱਸਿਓ ਵੀਰੇ।
ਐਸ ਕ੍ਰੋਸ ਜੀ ਭਾਈ ਦੋ ਹਜ਼ਾਰ ਸਤਾਰਾਂ ਮਾਡਲ ਆ, ਟੌਪ ਮਾਡਲ ਅਲਫਾ ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕਾਰ ਤੁਹਾਨੂੰ ਅਸੀਂ ਬਰੀਜ਼ਾ ਨਾਲੋਂ ਵੀ ਸਸਤੀ ਦੇ ਦੇਵਾਂਗੇ।
ਹੂੰ
ਬਰੀਜ਼ਾ ਉਹਦਾ ਆਮ ਮਾਰਕੀਟ ਦੇ ਵਿੱਚ ਸਾਢੇ ਛੇ ਲੱਖ ਤੋਂ ਘੱਟ ਨਹੀਂ ਦੋ ਹਜ਼ਾਰ ਸਤਾਰਾਂ ਟੌਪ ਮਾਡਲ ਮਿਲਦੀ।
ਜੀ
ਇਹਦੀ ਅਸੀਂ ਛੇ ਲੱਖ ਡਿਮਾਂਡ ਕਰਾਂਗੇ ਤੇ ਪੌਣੇ ਛੇ ਲੱਖ ਰੁਪਏ ਦੀ ਕਾਰ ਆਪਾਂ ਇਹ ਦੇ ਦੇਵਾਂਗੇ ਜੀ।
ਜੀ ਪੌਣੇ ਛੇ ਲੱਖ ਦੀ ਬਾਈ ਜੀ ਤੁਹਾਨੂੰ ਸਤਾਰਾਂ ਮਾਡਲ ਡੀਜ਼ਲ ਦੀ alpha top model S Cross ਮਿਲ ਜੂਗੀ। ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ। ਹਾਂਜੀ,
ਨਵਾਂ ਨਵੇਂ ਸੀਟ ਕਵਰ ਨੇ ਤੇ ਸਾਫ ਸੁਥਰਾ ਇੰਟੀਰੀਅਰ ਆ ਗੱਡੀ ਦਾ।
ਫੁੱਲ ਇੰਸ਼ੋਰੈਂਸ ਹੈ ਜੀ,
ਠੀਕ ਹੈ ਵੀਰੇ। ਓਨਰ ਕਿਹੜਾ ਇਹਦਾ?
ਓਨਰ ਸੈਕਿੰਡ ਹੈ ਜੀ।
ਸੈਕੰਡ ਓਨਰ ਆ। ਠੀਕ ਹੈ ਜੀ।
ਹਾਂਜੀ,
ਪੌਣੇ ਛੇ ਲੱਖ ਰੁਪਏ ਦੀ ਮਿਲ ਜੂਗੀ। ਤੇ ਲੋਨ ਕਿੰਨੇ ਕੁ ਦਾ ਕਰਾ ਦੋਗੇ ਵੀਰੇ ਇਹਦੇ ਤੇ?
ਲੋਨ ਇਹਦਾ ਤੇ ਵੀ ਸਰ ਸਾਢੇ ਕੁ ਚਾਰ ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ ਬੜੇ ਆਰਾਮ ਨਾਲ।
ਠੀਕ ਹੈ, ਸਾਢੇ ਕੁ ਚਾਰ ਦਾ ਲੋਨ ਹੋ ਜੂਗਾ, ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਰਹਿ ਗਈ, ਉਹ ਲੈ ਆਇਓ ਵੀਰੇ।
ਹਾਂਜੀ ਹਾਂਜੀ।
ਤੇ ਅੱਗੇ ਗੱਡੀ ਆ ਗਈ ਡਿਜ਼ਾਇਰ
ਅੱਗੇ ਹੈਗੀ ਜੀ ਡਿਜ਼ਾਇਰ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਤੇ ਫਸਟ ਓਨਰ ਕਾਰ ਹੈ ਜੀ ਇਹ, ਤੇ ਇਹਦੀ ਆਪਾਂ ਡਿਮਾਂਡ ਕਰਦੇ ਹੈਗੇ ਜੀ ਸਵਾ ਚਾਰ ਲੱਖ ਰੁਪਈਆ।
ਜੀ। ਠੀਕ ਹੈ। ਹੂੰ
ਤੇ ਛੋਟੀ ਜਿਹੀ ਗੱਲ ਕਰਨੀ ਹੈ, ਚਾਰ ਲੱਖ ਰੁਪਏ ਦੀ ਆਪਾਂ ਯੈਸ ਨੋ ਦੇ ਦੇਣੀ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਇਹ ਡੀਜ਼ਲ ਦੀ ਹੈ,
ਡੀਜ਼ਲ ਦੀ ਆ, ਨਵੀਂ ਸ਼ੇਪ ਦੀ ਕਾਰ ਆ ਜੀ, ਫਸਟ ਓਨਰ ਕਾਰ ਆ, B D I model ਹੈ ਜੀ।
B D I। ਠੀਕ ਹੈ ਵੀਰੇ, ਚੱਲੀ ਕਿੰਨੀ ਹੈ?
ਇਹ ਚੱਲੀ ਹੈ ਵੀ ਪਚਾਸੀ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ,
ਬਈ ਸਾਫ ਸੁਥਰਾ ਇੰਟੀਰੀਅਰ ਆ ਤੇ ਨਵੇਂ ਸੀਟ ਕਵਰ ਨੇ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ ਗੱਡੀ ਦੇ ਵਿੱਚ।
ਨਵੀਂ ਸ਼ੇਪ ਦੀ।
ਚਾਰ ਲੱਖ ਦੀ ਮਿਲ ਜੂਗੀ ਹਨਾ?
ਹਾਂਜੀ, ਡਾਊਨ ਪੇਮੈਂਟ ਇਹਦੀ ਸਰ ਲੱਖ ਰੁਪਈਆ, ਬਾਕੀ ਲੋਨ ਹੋ ਜਾਏਗਾ।
ਤੇ ਇਹਦੀ ਡਾਊਨ ਪੇਮੈਂਟ? ਬਾਕੀ ਲੋਨ ਹੋ ਜਾਊਗਾ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਆਈ ਟਵੰਟੀ
ਹਾਂਜੀ, ਆਈ ਟਵੰਟੀ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਆ, ਟੌਪ ਮਾਡਲ ਆ ਜੀ, ਸੈਕੰਡ ਓਨਰ ਕਾਰ ਆ, ਡੀਜ਼ਲ ਦੇ ਵਿੱਚ, ਪੁਸ਼ ਬਟਨ ਵਾਲਾ ਟੌਪ ਮਾਡਲ ਆ ਜੀ।
ਜੀ। ਠੀਕ ਹੈ ਜੀ।
ਤੇ ਇਹ ਕਾਰ ਦੀ ਆਪਾਂ ਪੰਜ ਲੱਖ ਰੁਪਈਆ ਡਿਮਾਂਡ ਆ ਜੀ, ਤੇ ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਆਪਾਂ ਉਹਨੂੰ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਹੈ ਜੀ ਲਾਸਟ,
ਜੀ ਚਾਰ ਲੱਖ ਅੱਸੀ ਹਜ਼ਾਰ ਦੇ ਵਿੱਚ top model i twenty diesel.
Top model.
ਠੀਕ ਹੈ ਜੀ।
ਹਾਂਜੀ, ਇਹ ਚੱਲੀ ਇੱਕ ਲੱਖ ਕਿਲੋਮੀਟਰ ਹੈ ਜੀ।
ਤੇ ਚੱਲੀ ਕਿੰਨੀ ਹੈ ਇਹ? ਠੀਕ ਹੈ ਵੀਰੇ, ਮਤਲਬ ਜਿੰਨੀ ਵੀ ਚੱਲੀ ਹੈ ਰਿਕਾਰਡ ਨਾਲ ਹੀ ਹੈ।
ਹਾਂਜੀ, ਇਹ ਜੈਨੂਅਨ ਚੱਲੀ ਰਿਕਾਰਡ ਦੇ ਨਾਲ ਜੀ, ਕੋਈ ਮੀਟਰ ਨਹੀਂ ਹੈਗਾ।
ਠੀਕ ਹੈ ਵੀਰੇ। ਤੇ ਇਹਦੀ ਡਾਊਨ ਪੇਮੈਂਟ?
ਇਹਦੀ ਵੀ ਡਾਊਨ ਪੇਮੈਂਟ ਲੱਖ ਰੁਪਈਏ ਨਾਲ ਸਰ ਜਾਣਾ ਜੀ।
ਠੀਕ ਹੈ ਵੀਰੇ।
ਹਾਂਜੀ, ਬਲੀਨੋ ਆ ਗਈ ਜੀ ਦੋ ਹਜ਼ਾਰ ਉੱਨੀ ਮਾਡਲ, ਪੈਟਰੋਲ ਡੈਲਟਾ ਦੇ ਵਿੱਚ।
ਤੇ ਅੱਗੇ ਆ ਗਈ ਬਲੇਨੋ ਕਾਰ। ਠੀਕ ਹੈ।
ਇਹ ਕਾਰ ਸਿਰਫ ਪੱਚੀ ਹਜ਼ਾਰ ਚੱਲੀ ਹੈ ਜੀ, ਸਾਰੀ ਓਰੀਜਨਲ ਕਾਰ ਆ ਜੀ,
ਹੂੰ ਜੀ,
ਜੈਨੂਅਨ ਕਾਰ ਆ, ਤੁਸੀਂ ਦੇਖ ਸਕਦੇ ਹੋ, ਜੈਨੂਅਨ ਰਿਕਾਰਡ ਦੇ ਨਾਲ ਪੱਚੀ ਹਜ਼ਾਰ ਚੱਲੀ ਹੈ ਜੀ।
ਪੂਰੇ ਰਿਕਾਰਡ ਦੇ ਨਾਲ ਪੱਚੀ ਹਜ਼ਾਰ ਚੱਲੀ। ਠੀਕ ਹੈ ਵੀਰੇ, ਕਰੋ ਵੀ ਕੰਡੀਸ਼ਨ ਚੈੱਕ ਅੰਦਰੋਂ, ਬਹੁਤ ਨਵੀਂ ਗੱਡੀ ਹੈ।
ਹਾਂਜੀ,
ਤੇ ਵੀਰੇ ਰੇਟ ਇਹਦਾ ਕੀ ਹੈ
ਰੇਟ ਇਹਦਾ ਜੀ ਸਾਢੇ ਪੰਜ ਲੱਖ ਰੁਪਈਆ ਆਪਣਾ ਡਿਮਾਂਡ ਆ ਜੀ, ਤੇ ਸਵਾ ਕੁ ਪੰਜ ਲੱਖ ਦੀ ਦੇਣੀ ਹੈ ਜੀ, ਛੋਟੀ ਜਿਹੀ ਗੱਲ ਆ,
ਜੀ? ਸਵਾ ਕੁ ਪੰਜ ਲੱਖ ਦੀ ਗੱਡੀ ਮਿਲ ਜੂ, ਸਾਢੇ ਕੁ ਚਾਰ ਦਾ ਲੋਨ ਹੋ ਜੂ ਇਹਦੇ ਤੇ।
ਬਿਲਕੁਲ ਆਰਾਮ ਨਾਲ ਸਾਢੇ ਚਾਰ ਲੱਖ ਦਾ ਲੋਨ ਹੋ ਜਾਊਗਾ।
ਪਝੱਤਰ ਹਜ਼ਾਰ ਰੁਪਇਆ ਲੈ ਆਓ ਬਾਈ, ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਬਲੀਨੋ ਦੇ ਮਾਲਕ ਬਣਾ ਦਾਂਗੇ।
ਹਾਂਜੀ, ਇਹ ਹੈਗੀ ਆਲਟੋ ਕੇ ਟੈਨ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਤੇ ਇਹ ਕਾਰ ਸਤਵੰਜਾ ਹਜ਼ਾਰ ਚੱਲੀ ਆ, ਪਿੱਛੇ ਸਿਸਟਮ ਲੱਗਾ ਹੋਇਆ ਵਾ ਇਹਦੇ, ਤੇ ਕਾਰ ਦੀ ਡਿਮਾਂਡ ਹੈਗੀ ਆ ਢਾਈ ਲੱਖ ਰੁਪਈਆ, ਸਿਰਫ
ਤੇ ਅੱਗੇ ਆ ਗਈ ਕੇ ਟੈਨ ਜੀ। ਠੀਕ ਹੈ ਵੀਰੇ। ਹੂੰ ਢਾਈ ਲੱਖ ਰੁਪਇਆ
ਸਿਰਫ ਢਾਈ ਲੱਖ ਰੁਪਈਆ ਡਿਮਾਂਡ ਹੈ ਜੀ, ਤੇ ਪੰਜਾਹ ਹਜ਼ਾਰ ਰੁਪਈਆ ਦੇ ਕੇ ਤੁਹਾਡਾ ਦੋ ਲੱਖ ਰੁਪਈਏ ਦਾ ਲੋਨ ਵੀ ਹੋ ਜਾਏਗਾ,
ਜੀ। ਸਿਰਫ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਬਾਈ ਤੁਸੀਂ ਡਾਊਨ ਪੇਮੈਂਟ ਦਾ, ਬਾਕੀ ਹੋ ਜਾਊਗਾ ਲੋਨ ਤੇ ਇਹਦੇ ਵਿੱਚੋਂ ਮਾਨਦਾਨ ਵੀ ਹੋ ਜਾਊਗਾ।
ਥੋੜਾ ਬਹੁਤਾ ਮਾਨਤਾਨ ਵੀ ਕਰ ਦੇਵਾਂਗੇ।
ਠੀਕ ਹੈ ਵੀਰੇ, ਢਾਈ ਲੱਖ ਦੇ ਵਿੱਚੋਂ ਬਾਈ ਤੁਹਾਡਾ ਮਾਨਤਾਨ ਹੋ ਜਾਊਗਾ। ਕੰਡੀਸ਼ਨ ਵਾਈਜ਼ ਵਧੀਆ ਗੱਡੀ ਹੈ, ਸਤਵੰਜਾ ਹਜ਼ਾਰ ਚੱਲੀ ਆ ਨਾ ਸਿਰਫ।
ਕੰਡੀਸ਼ਨ ਵਾਈਜ਼ ਵਧੀਆ, ਸਿਰਫ ਸਤਵੰਜਾ ਹਜ਼ਾਰ ਚੱਲੀ, ਜੈਨੂਅਨ ਚੱਲੀ ਹੈ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਗੱਡੀ।
ਅੱਗੇ ਆ ਗਈ ਜੀ ਆਈ ਟੈਨ ਆਟੋਮੈਟਿਕ ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕਰ ਪਾਸ ਆ ਜੀ।
ਹੂੰ ਠੀਕ ਹੈ ਜੀ। ਜੀ
ਇਹ ਸਭ ਤੋਂ ਇਹਦੇ ਵਿੱਚ ਯੂਨੀਕ ਚੀਜ਼ ਕੀ ਹੈ, ਇੱਕ ਤਾਂ ਇਹ ਆਟੋਮੈਟਿਕ ਆ ਤੇ ਦੂਜਾ ਹੈਗਾ ਇਹਦੇ ਵਿੱਚ ਸਨਰੂਫ ਜੀ।
ਹੂੰ ਜੀ, ਸਨਰੂਫ।
ਮੇਰੇ ਹਿਸਾਬ ਨਾਲ ਨਹੀਂ ਬਹੁਤ ਲਿਮਟਿਡ ਐਡੀਸ਼ਨਲ ਮਾਡਲ ਆਇਆ ਸੀਗਾ ਇਹ, ਤੇ ਸਨਰੂਫ ਵਾਲਾ ਮਾਡਲ, ਇਹ ਕੰਪਨੀ ਫਿਟਡ ਸਨਰੂਫ ਆ, ਕੋਈ ਆਪ ਨਹੀਂ ਲਵਾਇਆ ਹੈਗਾ।
ਹੂੰ ਠੀਕ ਹੈ। ਹਾਂ, ਤੇ A B S brake ਵੀ ਆਉਂਦੇ ਆ ਇਹਦੇ ਵਿੱਚ, ਪਿੱਛੋਂ ਦਿਖਾ ਦੀ ਗੱਡੀ।
ਹਾਂ, A B S brake ਵੀ ਆਉਂਦਾ ਜੀ।
ਤੇ ਕੰਡੀਸ਼ਨ ਵਾਈਜ਼ ਬਈ ਓਰੀਜਨਲ ਆ ਗੱਡੀ ਸਾਰੀ।
ਹਾਂਜੀ, ਆਲਮੋਸਟ ਓਰੀਜਨਲ ਆ ਜੀ ਕਾਰ ਹਾਲੇ ਤੱਕ।
ਠੀਕ ਹੈ।
ਹਾਂਜੀ,
ਲਓ ਮਿੱਤਰੋ, ਇਹਦੇ ਵਿੱਚ ਤੁਹਾਨੂੰ ਮੈਨੂੰ ਲੱਗਦਾ ਮੈਂ ਵੀ ਪਹਿਲੀ ਵਾਰ ਦੇਖੀ ਆ, ਤੁਸੀਂ ਵੀ ਪਹਿਲੀ ਵਾਰ ਦੇਖੀ ਹੋਊਗੀ, ਬਹੁਤ ਸਾਰੇ ਬੰਦਿਆਂ ਨੇ। ਜੇ ਕਿਸੇ ਨੇ ਦੇਖੀ ਆ ਪਹਿਲਾਂ ਸਨਰੂਫ ਵਾਲੀ ਤਾਂ ਕਮੈਂਟ ਕਰਕੇ ਦੱਸਿਓ। ਇਹਦੇ 'ਚ ਇੱਕ ਤਾਂ ਵੀਰੇ ਦੋ ਆ ਗਏ ਏਅਰ ਬੈਗ ਹਨਾ, ਆਟੋਮੈਟਿਕ, A B S brake ਆ ਗਏ ਤੇ ਸੈਂਟਰ ਲੌਕਿੰਗ ਕੀ ਹੈ ਹਨਾ।
ਦੋ ਏਅਰ ਬੈਗ ਆ ਗਏ, ਆਟੋਮੈਟਿਕ ਆ ਗਏ, ਸਨਰੂਫ ਆ ਗਿਆ ਜੀ, ਤੇ A B S brake ਆ ਗਏ ਜੀ। ਸੈਕਿੰਡ ਹੋ ਗਈ ਹੈ ਜੀ।
ਠੀਕ ਹੈ।
ਹਾਂਜੀ,
ਦੋ ਹਜ਼ਾਰ ਅੱਠ ਮਾਡਲ ਆ, ਪਾਸਿੰਗ ਕਿੰਨੇ ਤੱਕ ਹੈ ਇਹਦੀ?
ਇਹ ਦੋ ਹਜ਼ਾਰ ਉਨੱਤੀ ਤੱਕ ਹੈ ਜੀ, ਦੋ ਹਜ਼ਾਰ ਉਨੱਤੀ ਤੱਕ।
ਉਨੱਤੀ ਤੱਕ। ਠੀਕ ਹੈ।
ਹਾਂਜੀ,
ਤੇ ਫਿਰ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਤਾਂ ਸਰ ਦੀ ਕੋਈ ਨਹੀਂ, ਆਪਾਂ ਛੋਟੀ ਜਿਹੀ ਗੱਲ ਕਰਨੀ ਆ, ਆਪਾਂ ਦੋ ਲੱਖ ਰੁਪਏ ਦੀ ਯੈਸ ਨੋ ਲਾਸਟ ਦੇਣੀ ਹੈ ਜੀ ਇਹ।
ਹੂੰ
ਕਿਉਂਕਿ ਛੋਟਾ ਮਾਡਲ ਹੈ, ਇਹਦੀ ਵੱਧ ਡਿਮਾਂਡ ਕਰ ਨਹੀਂ ਸਕਦੇ ਆਪਾਂ।
ਦੋ ਲੱਖ ਦੀ, ਬਿਲਕੁਲ
ਦੋ ਲੱਖ ਰੁਪਏ ਦੀ ਨੈਟ ਦੇਣੀ ਹੈ ਜੀ।
ਠੀਕ ਹੈ।
ਹਾਂਜੀ,
ਲਓ ਮਿੱਤਰੋ, ਜੇ ਤੁਸੀਂ ਆਟੋਮੈਟਿਕ ਛੋਟੀ ਗੱਡੀ ਭਾਲਦੇ ਹੋ ਤੇ ਸਨਰੂਫ ਦਾ ਨਜ਼ਾਰਾ ਵੀ ਨਾਲ ਲੈਣਾ ਤਾਂ ਬਈ ਫਟਾਫਟ ਕਾਲ ਕਰ ਲਿਓ, ਹੋਗੀ ਇੱਕੋ ਹੀ ਗੱਡੀ ਆ, ਲੰਘ ਨਾ ਜਾਵੇ ਹੱਥੋਂ, ਹਨਾ।
ਮੇਰੇ ਹਿਸਾਬ ਨਾਲ ਸ਼ਾਇਦ ਪੰਜਾਬ 'ਚ ਇੱਕ ਦੋ ਗੱਡੀਆਂ ਹੋਣ, ਕਿਸੇ ਕਾਰ ਬਾਜ਼ਾਰ 'ਚ ਹੋਣ, ਬਾਕੀ ਤਾਂ ਪਤਾ ਨਹੀਂ।
ਹਾਂ ਠੀਕ ਹੈ, ਬਿਲਕੁਲ ਬਾਈ, ਅਸੀਂ ਬਹੁਤ ਸਾਰੀਆਂ ਵੀਡੀਓ ਕਰਦੇ ਹਾਂ, ਜੇ ਦਰਸ਼ਕ ਦੇਖਦੇ ਉਹਨਾਂ ਨੂੰ ਪਤਾ ਹੀ ਆ, ਪਰ ਅੱਜ ਤੱਕ ਕੋਈ ਮਤਲਬ ਦਿਖਾਈ ਨਹੀਂ ਹੈਗੀ ਅਸੀਂ ਸਨਰੂਫ ਵਾਲੀ।
ਹਾਂਜੀ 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 ਜਿੰਨੀ ਵੀਡੀਓ ਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ 'ਚ ਮੈਂ ਦੇਖੀ ਵੀ ਹੈ ਨਹੀਂ ਆ।
ਬਿਲਕੁਲ, ਮੈਂ ਖੁਦ ਮੈਂ ਖੁਦ ਨਹੀਂ ਦੇਖੀ ਹੈਗੀ ਸੀਗੀ, ਪਹਿਲੀ ਵਾਰ ਦੇਖੀ।
ਹਾਂਜੀ,
ਅੱਗੇ ਆ ਗਈ ਬਾਈ ਜੀ ਸਨਰੂਫ ਵਾਲੀ ਵੈਨਿਊ ਕਾਰ, ਦੱਸਿਓ ਵੀਰੇ
ਇਹ ਜੀ ਦੋ ਹਜ਼ਾਰ ਬਾਈ model S X petrol I M T model ਆ, ਵਿਦਆਊਟ ਕਲੱਚ ਵਾਲਾ, ਪੈਟਰੋਲ ਦੀ ਕਾਰ ਆ ਜੀ, ਬੱਤੀ ਹਜ਼ਾਰ ਚੱਲੀ ਹੈ ਜੀ।
ਜੀ। ਠੀਕ ਹੈ ਵੀਰੇ। ਹੂੰ ਜੀ,
ਇਹਦੀ ਡਿਮਾਂਡ ਹੈਗੀ ਹੈ ਜੀ ਸਾਢੇ ਅੱਠ ਲੱਖ ਰੁਪਈਆ, ਤੇ ਬਾਕੀ ਆਪਾਂ ਇਹਦੇ ਵਿੱਚ ਤੁਹਾਡਾ ਮੇਰੇ ਹਿਸਾਬ ਨਾਲ ਲੱਖ ਰੁਪਈਆ ਦੇ ਕੇ ਬਾਕੀ ਸਾਰਾ ਲੋਨ ਹੋ ਜਾਏਗਾ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਇਹਦੇ ਵਿੱਚੋਂ ਮਾਣ ਤਾਨ ਵੀ ਹੋ ਜਾਊਗਾ।
ਇਹਦੇ ਵਿੱਚੋਂ ਅਸੀਂ ਕਾਰ ਤੁਹਾਨੂੰ ਸਾਢੇ ਸੱਤ ਲੱਖ ਰੁਪਏ ਦੀ ਤਕਰੀਬਨ ਦੇ ਦੇਵਾਂਗੇ ਜੀ।
ਠੀਕ ਹੈ ਵੀਰੇ, ਸਾਢੇ ਸੱਤ ਲੱਖ ਦੀ ਮਿਲ ਜੂ ਬਾਈ ਜੀ ਸਨਰੂਫ ਵਾਲੀ ਐਸ ਐਕਸ ਪੈਟਰੋਲ ਦੀ I M T gear ਵਾਲੀ।
ਹਾਂਜੀ ਹਾਂਜੀ
I M T ਦਾ ਮਤਲਬ ਆ ਬਾਈ ਇਹਦੇ ਵਿੱਚ ਕਲੱਚ ਨਹੀਂ ਹੈਗਾ, ਦਿਖਾ ਦੀ ਨੇੜੇ ਕਰਕੇ।
ਹਾਂਜੀ ਗੇਅਰ ਪੈਣਗੇ, ਕਲੱਚ ਹੈ।
ਗੇਅਰ ਗੇਅਰ ਵੀ ਦਿਖਾ ਦੀ, ਗੇਅਰ ਲੀਵਰ, ਗੇਅਰ ਉਵੇਂ ਪੈਣਗੇ ਮੈਨੂਅਲ ਵਾਂਗੂ, ਮਤਲਬ ਸੈਮੀ ਆਟੋਮੈਟਿਕ ਗੱਡੀ ਹੈ ਇਹ।
ਹਾਂਜੀ,
ਤੇ ਐਕਸਟਰਾ ਲਾਈਟ ਟਾਇਰ ਪਏ ਹੋਣੇ, ਬਹੁਤ ਸੋਹਣੀ ਗੱਡੀ ਹੈ। ਤੇ ਇਹਦੀ ਡਾਊਨ ਪੇਮੈਂਟ ਦੱਸ ਦਿਓ ਵੀਰੇ।
ਲਾਈਟਰ ਹੈ। ਇਹਦੀ ਡਾਊਨ ਪੇਮੈਂਟ ਸਰ ਮੇਰੇ ਹਿਸਾਬ ਨਾਲ ਇਹਦਾ ਤਕਰੀਬਨ ਸਵਾ ਕੁ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਏਗਾ ਤੁਹਾਡਾ।
ਠੀਕ ਹੈ ਵੀਰੇ।
ਹਾਂਜੀ ਬਿਲਕੁਲ।
ਤੇ ਅੱਗੇ ਆ ਗਈ ਵੀਰੇ ਇਨੋਵਾ ਕਾਰ
ਇਨੋਵਾ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੈਕੰਡ ਓਨਰ ਕਾਰ ਆ ਜੀ।
ਜੀ। ਹੂੰ
ਇਹ ਇੱਕ ਤੀਹ ਪੈਂਤੀ ਦੇ ਕਰੀਬ ਚੱਲੀ ਹੋਈ ਡੀਜ਼ਲ ਦੇ ਵਿੱਚ, ਜੀ ਫੋਰ ਮਾਡਲ ਆ ਜੀ।
ਠੀਕ ਹੈ ਜੀ, ਠੀਕ ਹੈ,
ਤੇ ਇਹਦੀ ਡਿਮਾਂਡ ਅਸੀਂ ਕਰ ਰਹੇ ਹਾਂ ਪੰਜ ਲੱਖ ਰੁਪਈਆ, ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਅਸੀਂ ਸਾਢੇ ਚਾਰ ਲੱਖ ਰੁਪਈਏ ਦੀ ਕਾਰ ਨੈਟ ਵੈਟ ਲਾਸਟ ਦੇ ਦੇਵਾਂਗੇ।
ਠੀਕ ਹੈ ਵੀਰੇ। ਹੂੰ ਲਓ ਜੀ, ਸਾਢੇ ਚਾਰ ਲੱਖ ਰੁਪਏ ਦੀ ਗੱਡੀ, ਲੱਖ ਰੁਪਏ ਦਾ ਨੰਬਰ ਨਾਲ ਫ੍ਰੀ ਮਿਲੂਗਾ।
ਬਿਲਕੁਲ। ਹਾਂਜੀ,
ਤੇ ਕੈਪਟਨ ਸੀਟਾਂ ਵਾਲੀ ਕਾਰ ਆ ਬਾਈ ਜੀ, ਚੈੱਕ ਕਰੋ ਕੰਡੀਸ਼ਨ ਵਾਈਜ਼ ਬਹੁਤ ਨਵੀਂ ਗੱਡੀ।
ਬਹੁਤ ਨਵੀਂ ਕਾਰ ਆ ਤੇ ਯੈਸ ਨੋ ਫਾਈਨਲ ਰੇਟ ਹੀ ਹੈ ਜੀ ਇਹ ਆਪਣੇ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਰਾਂ ਮਾਡਲ ਤੇ ਲੋਨ ਤਾਂ ਨਹੀਂ ਹੋਣਾ ਹਨਾ? ਕਰਾ ਦੋ, ਕਰਾ ਦੋਗੇ?
ਇਹ ਲੋਨ ਹੋਏਗਾ, ਕਿਉਂ ਨਹੀਂ ਹੋਏਗਾ ਜੀ? ਹਾਂ ਬਿਲਕੁਲ ਹੋਏਗਾ।
ਕਿੰਨੇ ਦਾ?
ਲੋਨ ਇਹਦਾ ਅਸੀਂ ਤਿੰਨ ਲੱਖ ਰੁਪਏ ਦਾ ਵੀ ਲੋਨ ਕਰਾ ਦੇਵਾਂਗੇ ਤੁਹਾਡਾ।
ਲਓ ਜੀ, ਡੇਢ ਕੁ ਲੱਖ ਰੁਪਈਆ ਰਹਿ ਗਿਆ ਪਿੱਛੇ ਫਿਰ ਡਾਊਨ ਪੇਮੈਂਟ ਦਾ।
ਹਾਂਜੀ ਬਿਲਕੁਲ, ਹਾਂ ਡੇਢ ਲੱਖ ਰੁਪਏ ਰਹਿ ਗਿਆ।
ਡੇਢ ਲੱਖ ਰੁਪਈਆ ਲੈ ਆਇਓ ਤੇ ਗੱਡੀ ਲੈ ਜਾਓ ਬਈ।
ਹਾਂਜੀ, ਕਰੇਟਾ ਜੀ,
ਤੇ ਅੱਗੇ ਆ ਗਈ ਪੇਡ ਨੰਬਰ ਵਾਲੀ ਕਰੇਟਾ, ਦੱਸੋ ਜੀ।
ਕਰੇਟਾ ਸਰ ਇਹ ਹੈਗੀ ਦੋ ਹਜ਼ਾਰ ਵੀਹ ਮਾਡਲ E X diesel, ਇਹ ਅੱਸੀ ਹਜ਼ਾਰ ਚੱਲੀ ਆ, ਫਸਟ ਓਨਰ ਕਾਰ ਆ ਜੀ, bumper to bumper all original car ਆ ਜੀ, ਸਰਕਾਰੀ ਬੰਦੇ ਦੀ ਕਾਰ ਸੀਗੀ ਜੀ,
ਜੀ ਠੀਕ ਹੈ, ਠੀਕ ਹੈ ਵੀਰੇ। ਹੂੰ ਠੀਕ ਹੈ ਵੀਰੇ, bumper to bumper original
paid number ਲੱਗਾ ਹੋਇਆ ਵਾ ਜੀ।
ਜੀ।
ਹਾਂਜੀ
ਤੇ ਅੱਸੀ ਹਜ਼ਾਰ ਚੱਲੀ ਆ, ਈ ਐਕਸ ਆ।
ਹਾਂਜੀ ਰੇਟ ਸਰ ਇਹਦੀ ਅਸੀਂ ਡਿਮਾਂਡ ਕਰ ਰਹੇ ਹਾਂ ਦਸ ਲੱਖ ਪੈਂਹਠ ਹਜ਼ਾਰ ਰੁਪਈਆ, ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਦਸ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਉਹਨੂੰ ਦੇ ਦੇਵਾਂਗੇ ਆਪਾਂ।
ਤੇ ਬਾਈ ਜੀ ਰੇਟ ਕੀ ਹੈ ਗੱਡੀ ਦਾ? ਠੀਕ ਹੈ। ਹੂੰ ਸਵਾ ਦਸ ਲੱਖ ਦੀ ਗੱਡੀ ਮਿਲ ਜੂ, ਨੌ ਲੱਖ ਦਾ ਮੇਰਾ ਲੋਨ ਵੀ ਹੋ ਜੂ ਨਾ।
ਬਿਲਕੁਲ ਹੋ ਜਾਏਗਾ ਨੌ ਲੱਖ ਦਾ ਲੋਨ।
ਲਓ ਜੀ, ਸਵਾ ਲੱਖ ਰੁਪਈਆ ਲੈ ਕੇ ਆਉਣਾ, ਸਵਾ ਦਸ ਲੱਖ ਵਾਲੀ ਗੱਡੀ ਦੇ ਦਿਆਂਗੇ ਤੁਹਾਨੂੰ। ਤੇ ਅੱਗੇ ਆ ਗਈ ਐਕਸ you ਵੀ।
ਅੱਗੇ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ W six X U V, ਜੈਨੂਅਨ ਬਵੰਜਾ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ।
ਠੀਕ ਹੈ ਜੀ। ਹੂੰ
ਔਰ ਓਰੀਜਨਲ ਕਾਰ ਆ ਜੀ, ਡਬਲਯੂ ਸਿਕਸ ਮਾਡਲ ਆ ਇਹ।
ਠੀਕ ਹੈ ਵੀਰੇ ਜੀ।
ਚੈੱਕ ਕਰ ਸਕਦੇ ਹੋ ਤੁਸੀਂ ਕੰਡੀਸ਼ਨ ਵਾਈਜ਼, ਸਾਰੀ ਆਲ ਓਰੀਜਨਲ ਕਾਰ ਆ ਜੀ।
ਹੂੰ
ਹਾਂਜੀ,
ਲੈ ਮਿੱਤਰਾ, ਕੰਡੀਸ਼ਨ ਅੰਦਰੋਂ ਵੀ ਚੈੱਕ ਕਰਾ ਦੇ, ਬਹੁਤ ਸਾਫ ਸੁਥਰੀ ਗੱਡੀ ਹੈ। ਕਰੋ ਜੀ ਚੈੱਕ।
ਬਹੁਤ ਘੱਟ ਸਾਫ ਸੁਥਰੀਆਂ ਮਿਲਦੀਆਂ ਇਦਾਂ ਦੀਆਂ ਕਾਰਾਂ।
ਬਿਲਕੁਲ ਵੀਰੇ, ਚੱਲੀ ਬਹੁਤ ਘੱਟ ਆ।
ਹਾਂਜੀ ਹਾਂ, ਬਵੰਜਾ ਹਜ਼ਾਰ ਜੈਨੂਅਨ ਕੰਪਨੀ ਰਿਕਾਰਡ ਨਾਲ ਔਰ ਪੂਰੇ ਸਾਲ ਦੀ ਇੰਸ਼ੋਰੈਂਸ ਵੀ ਫੁੱਲ ਮਿਲੇਗੀ ਤੁਹਾਨੂੰ।
ਠੀਕ ਹੈ ਜੀ। ਤੇ ਇਹਦਾ ਰੇਟ
ਹਾਂਜੀ, ਇਹਦੀ ਡਿਮਾਂਡ ਹੈਗੀ ਜੀ ਇਹਦੀ ਸਾਢੇ ਅੱਠ ਲੱਖ ਰੁਪਈਆ ਤੇ ਸਵਾ ਕੁ ਅੱਠ ਅੱਠ ਲੱਖ ਦੇ ਵਿੱਚ ਆਪਾਂ ਕਾਰ ਇਹ ਤੁਹਾਨੂੰ ਦੇ ਦੇਵਾਂਗੇ ਜੀ।
ਜੀ? ਅੱਠ ਲੱਖ ਦੀ।
ਹਾਂ
ਲਓ ਜੀ, ਅੱਠ ਲੱਖ ਦੀ ਮਿਲ ਜੂ ਬਾਈ।
ਹਾਂਜੀ,
ਤੇ ਲੋਨ ਇਹਦੇ ਤੇ ਕਿੰਨੇ ਦਾ ਕਰਾ ਦੋਗੇ?
ਲੋਨ ਇਹਦੇ ਤੇ ਸਾਢੇ ਛੇ ਲੱਖ ਰੁਪਏ ਦਾ ਲੋਨ ਕਰਾ ਦੇਵਾਂਗੇ ਆਪਾਂ, ਡੇਢ ਲੱਖ ਰੁਪਏ ਦਾ ਉਹਦਾ ਡਾਊਨ ਪੇਮੈਂਟ।
ਡੇਢ ਲੱਖ ਰੁਪਈਆ ਡਾਊਨ ਪੇਮੈਂਟ। ਲਿਆਓ ਵੀ ਡੇਢ ਲੱਖ ਰੁਪਈਆ। ਤੇ ਅੱਗੇ ਆ ਗਈ ਐਕਸ ਯੂ ਵੀ ਦੁਬਾਰਾ।
ਐਕਸ ਯੂ ਵੀ ਹੈਗੀ ਡਬਲਯੂ ਗਿਆਰਾਂ ਟੌਪ ਮਾਡਲ ਸਨਰੂਫ ਵਾਲੀ ਜੀ।
ਠੀਕ ਹੈ ਜੀ। ਮਾਡਲ ਕਿੰਨਾ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ, ਡਬਲਯੂ ਗਿਆਰਾਂ, ਸਾਰਿਆਂ ਨਾਲੋਂ ਟੌਪ ਮਾਡਲ, ਸਨਰੂਫ ਵਾਲੀ।
ਹਾਂਜੀ,
ਅਲਾਈ ਟਾਇਰ ਬਹੁਤ ਸੋਹਣੇ ਪਏ ਹੋਏ ਨੇ ਬਾਈ ਜੀ ਗੱਡੀ ਦੇ ਵਿੱਚ। ਠੀਕ ਹੈ ਵੀਰੇ, ਚੱਲੀ ਕਿੰਨੀ ਕਾ ਹੈ
ਇਹ ਚੱਲੀ ਸੱਤਰ ਅੱਸੀ ਹਜ਼ਾਰ ਆ।
ਜੀ?
ਹਾਂਜੀ,
ਤੇ ਓਨਰ ਫਸਟ?
ਓਨਰ ਇਹ ਫਸਟ ਹੈ ਜੀ,
ਲਿਆ ਮਿੱਤਰਾ, ਦਿਖਾ ਅੰਦਰੋਂ। Push button ਸਟਾਰਟ ਵਾਲੀ ਗੱਡੀ ਆ ਬਾਈ ਜੀ।
push button start ਹੈ ਜੀ ਇਹ। ਹਾਂਜੀ, ਟੌਪ ਮਾਡਲ ਸਨਰੂਫ ਵਾਲੀ।
ਹੂੰ ਸੀਟ ਕਵਰ ਬਹੁਤ ਮਹਿੰਗੇ ਪਏ ਹੋਏ ਨੇ, ਇਲੈਕਟ੍ਰਿਕ ਸੀਟਾਂ ਆ ਜਾਂਦੀਆਂ ਨੇ।
ਹਾਂਜੀ ਹਾਂਜੀ,
ਲਓ ਜੀ, ਇਲੈਕਟ੍ਰੋਨਿਕ ਸੀਟਾਂ ਮਿਲ ਜਾਂਦੀਆਂ ਨੇ ਇਹਦੇ ਵਿੱਚ। ਤੇ ਰੇਟ ਵੀਰੇ ਦਾ ਕੀ ਹੈ?
ਇਹਦਾ ਡਿਮਾਂਡ ਆਪਾਂ ਕਰਾਂਗੇ ਜੀ ਸਾਢੇ ਨੌ ਲੱਖ ਰੁਪਈਆ, ਸਾਢੇ ਨੌ ਲੱਖ ਡਿਮਾਂਡ ਆ।
ਸਾਢੇ ਨੌ ਲੱਖ
ਟੌਪ ਮਾਡਲ ਆ ਜੀ ਇਹ ਡਬਲਯੂ ਗਿਆਰਾਂ ਵਾਲਾ।
ਜੀ। ਹੂੰ ਤੇ
ਹਾਂਜੀ, ਇਹ ਸਵਾ ਕੁ ਨੌ ਲੱਖ ਰੁਪਏ ਦੀ ਆਪਾਂ ਕਾਰ ਦੇ ਦੇਵਾਂਗੇ ਜੀ ਇਹ।
ਠੀਕ ਹੈ ਜੀ, ਇਹਦੇ ਤੇ ਲੋਨ ਅੱਠ ਲੱਖ ਦਾ ਹੋ ਜੂ।
ਹਾਂਜੀ, ਇਹਦੇ ਤੇ ਲੋਨ ਅੱਠ ਲੱਖ ਰੁਪਏ ਦਾ ਬੜੇ ਆਰਾਮ ਨਾਲ ਹੋ ਜਾਏਗਾ।
ਲਓ ਜੀ, ਸਵਾ ਕੁ ਲੱਖ ਰੁਪਈਆ ਇਹਦੇ ਵਾਸਤੇ ਲੈ ਕੇ ਆਉਣਾ ਤੇ ਗੱਡੀ ਦਾ ਤੁਹਾਨੂੰ ਮਾਲਕ ਬਣਾ ਕੇ ਭੇਜਾਂਗੇ।
ਹਾਂਜੀ,
ਇਹਨਾਂ ਕਾਰਾਂ ਦੇ ਵਿੱਚੋਂ ਬਾਈ ਜੀ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਹੈ, ਸਕਰੀਨ ਤੇ ਚੱਲਦੇ ਨੰਬਰ, ਇਹਨਾਂ ਨੰਬਰਾਂ ਤੇ ਕਾਲ ਕਰਕੇ ਜ਼ੀਰੋ ਡਿਟੇਲ ਲੈਣੀ ਉਹ ਵੀ ਮਿਲ ਜੂ, ਬਾਕੀ ਸਾਈ ਪਾ ਕੇ ਗੱਡੀ ਬੁੱਕ ਹੋ ਜੂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।